ਇੱਕ ਕਹਿ ਲਓ ਕਿ ਭਰੋਸੇ 'ਚ ਲੈ ਕੇ ਹੀ ਕਹਿੰਦੇ ਮਾਰਨ ਵਾਲਾ ਕੰਮ ਹੀ ਹੁੰਦਾ। ਗਡਕਰੀ ਸਾਹਿਬ 'ਤੇ ਕਾਫੀ ਆਪਾਂ ਕਰਦੇ ਸੀਗੇ ਕਿ ਭਾਈ ਇਮਾਨਦਾਰੀ ਨਾਲ ਕੰਮ ਕਰਦੇ ਨੇ, ਇਥਾਨੋਲ ਵਾਲੀ ਗੱਲ ਆਪਾਂ ਥੋੜ੍ਹੇ ਦਿਨ ਪਹਿਲਾਂ ਵੀ ਕੀਤੀ, ਪਰ ਉਹਦੇ 'ਚ ਕਹਿੰਦੇ ਕਿ ਕਿਸਾਨਾਂ ਦਾ ਤਾਂ ਇੱਕ ਬਹਾਨਾ ਹੀ ਸੀਗਾ। ਕਿਸਾਨਾਂ ਦੇ ਬਹਾਨੇ 'ਤੇ ਸੈਂਕੜੇ ਕਰੋੜਾਂ ਦਾ ਫਾਇਦਾ ਇਥਾਨੋਲ ਦੇ ਵਿੱਚ ਗਡਕਰੀ ਸਾਹਿਬ ਤੇ ਉਹਨਾਂ ਦੇ ਮੁੰਡਿਆਂ ਨੂੰ ਹੋ ਗਿਆ।
ਸਭ ਤੋਂ ਪਹਿਲਾਂ ਤਾਂ ਇਹ ਵੇਖਣ ਵਾਲੀ ਗੱਲ ਇਹ ਹੈ ਕਿ ਜਿਸ ਵੇਲੇ ਗੁਜਰਾਤ ਲੌਬੀ ਬੈਕਫੁੱਟ ਤੇ ਹੈ, ਨਿਤਿਨ ਗਡਕਰੀ ਨੂੰ ਇਹ ਸਮਝਿਆ ਜਾਂਦਾ ਕਿ ਸ਼ਾਇਦ ਮੋਦੀ ਸਾਹਿਬ ਦੀ ਰਿਪਲੇਸਮੈਂਟ ਸਾਬਤ ਹੋ ਸਕਦੇ ਆ, ਠੀਕ ਉਸ ਵੇਲੇ ਨਿਤਿਨ ਗਡਕਰੀ ਦੀ ਮੰਜੀ ਠੁੱਕ ਗਈ।
ਹੂੰ ਜੀ। ਹੂੰ
ਸਮਝਦੇ ਹੋ ਨਾ? ਕਿਉਂਕਿ ਗੁਜਰਾਤ ਲੌਬੀ ਵਾਲੀ ਜਿਹੜੀ ਕਹਾਣੀ ਆ, ਕੁਝ ਇਸ ਪ੍ਰਕਾਰ ਦੀ ਆ ਕਿ ਉਪ ਰਾਸ਼ਟਰਪਤੀ ਦੀ ਚੋਣ ਦੇ ਵਿੱਚ ਜਿਹੜਾ ਉਮੀਦਵਾਰ ਹੈ, ਉਹ ਸਿੱਧਾ ਆਰ ਐਸ ਐਸ ਦਾ ਹੈ।
ਹੂੰ
ਆਰ ਐਸ ਐਸ ਦਾ ਜੇ ਉਮੀਦਵਾਰ ਇਹਨਾਂ ਤੋਂ ਜਿਤਾਇਆ ਨਾ ਗਿਆ ਨਾ, ਉਹ ਵਾਹਣੀ ਬਹੁਤ ਪਾਉਣਗੇ।
ਹੂੰ
ਤੇ ਜੇ ਆਰ ਐਸ ਐਸ ਇਹਨਾਂ ਦੀਆਂ ਜੜ੍ਹਾਂ ਨੂੰ ਪਵੇਗੀ, ਤੇ ਸਭ ਤੋਂ ਭਰਪੂਰ ਮੌਕਾ ਕਿਸ ਕੋਲ ਸੀ? ਨਿਤਿਨ ਗਡਕਰੀ ਕੋਲ। ਉਹਦੀ ਬਦਕਿਸਮਤੀ, ਪਹਿਲਾਂ ਵੀ ਬਹੁਤ ਵਾਰੀ ਇਦਾਂ ਉਹਨੂੰ ਧੋਖਾ ਦੇ ਚੁੱਕੀ ਆ, ਯਾਨੀ ਤਾਂ ਹੁਣ ਵੀ ਆਪਾਂ ਕਹੀਏ ਕਿ ਉਹਦੀ ਬਦਕਿਸਮਤੀ ਆ ਕਿ ਸਾਰਾ ਕੁਝ ਸਾਹਮਣੇ ਆ ਗਿਆ।
ਹੂੰ ਜੀ।
ਇਹਨਾਂ ਨੇ ਜਦੋਂ ਐਥਨੋਲ ਵਾਲੀ ਸਕੀਮ ਲਿਆਂਦੀ ਸੀ, ਪਹਿਲਾਂ ਤੇ ਇਹ ਸੁਣਿਓ ਕੀ ਕਿਹਾ ਗਿਆ ਸੀਗਾ।
ਹੂੰ
ਹੁਣ ਸਾਨੂੰ ਤੇ ਗੱਲਾਂ ਯਾਦ ਰਹਿੰਦੀਆਂ ਨੇ।
ਜੀ।
ਇਹਨਾਂ ਨੇ, ਗਡਕਰੀ ਹੋਰਾਂ ਨੇ ਕਿਹਾ ਸੀਗਾ ਕਿ ਤੁਹਾਨੂੰ ਪੈਟਰੋਲ ਪੰਜਾਹ ਰੁਪਏ ਮਿਲਣ ਲੱਗ ਜਾਊਗਾ। ਪਹਿਲਾਂ ਤੇ ਇਹੀ ਝੂਠ ਨਿਕਲਿਆ, ਦੂਜੀਆਂ ਗੱਲਾਂ ਤੇ ਛੱਡ ਦਿਓ।
ਹੂੰ ਜੀ।
ਐਥਨੋਲ ਵਧਾਉਂਦੇ ਵਧਾਉਂਦੇ ਵੀਹ ਫੀਸਦ ਤੇ ਲੈ ਕੇ ਬਲੈਂਡ ਕਰਦੇ ਕਰਦੇ, ਜੋ ਤੁਸੀਂ ਅੱਜ ਪੈਟਰੋਲ ਪਾਉਂਦੇ ਹੋ ਤੁਹਾਡੀ ਕਾਰ 'ਚ, ਅੱਸੀ ਪਰਸੈਂਟ ਪੈਟਰੋਲ ਹੈ, ਵੀਹ ਫੀਸਦ ਐਥਨੋਲ ਹੈ।
ਹੂੰ ਹੂੰ ਜੀ।
ਹੁਣ ਤੁਹਾਡੀ ਟੁੱਟ ਭੱਜ ਤੇ ਕਾਰ ਦੀ ਵੱਧ ਗਈ, ਇੰਜਣ ਦੀ ਲਾਈਫ ਤੇ ਘਟ ਗਈ, ਤੇ ਜਿਹੜਾ ਉਹਨਾਂ ਨੇ ਕਿਹਾ ਸੀਗਾ ਕਿ ਪੈਟਰੋਲ ਦਾ ਰੇਟ ਘਟ ਜਾਏਗਾ, ਉਹ ਤੇਲ ਕੰਪਨੀਆਂ ਖਾ ਖਾ ਕੇ ਆਫਰ ਗਈਆਂ, ਜਿਵੇਂ ਬੱਕਰੀਆਂ ਆਫਰ ਜਾਂਦੀਆਂ, ਪਰ ਰਹਿਤ ਤੁਹਾਨੂੰ ਇੱਕ ਦੁੱਕੀ ਦੀ ਨਹੀਂ ਦਿੱਤੀ।
ਹੂੰ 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 ਜੀ।
ਹੁਣ ਅੱਗੇ ਆ ਜਾਓ, ਨਿਤਿਨ ਗਡਕਰੀ ਤੇ ਕੱਲ ਕਾਂਗਰਸ ਨੇ ਬਹੁਤ ਤਗੜਾ ਹਮਲਾ ਬੋਲਿਆ।
ਹੂੰ
ਉਹਨਾਂ ਕਿਹਾ ਕਿ ਜਿਸ ਕੰਪਨੀ ਦਾ ਜਿਹੜਾ ਕਾਰੋਬਾਰ ਕੁਝ ਕਰੋੜ ਦਾ ਸੀ, ਸ਼ਾਇਦ ਅਠਾਰਾਂ ਕਰੋੜ ਦਾ,
ਜੀ।
ਉਹ ਇੱਕ ਸਾਲ ਦੇ ਵਿੱਚ ਸ਼ਾਇਦ ਸੱਤ ਸੌ ਕਰੋੜ ਤੋਂ ਵੀ ਕ੍ਰਾਸ ਕਰ ਗਿਆ।
ਹੂੰ
ਐਸਾ ਕੀ ਹੋਇਆ? ਕਿਉਂ?
ਕਮਾਲ ਹੀ ਹੋਇਆ। ਹੂੰ
ਕਿਉਂਕਿ ਉਹ ਐਥਨੋਲ ਪਹਿਲਾਂ ਬਣਾਉਣਾ ਸ਼ੁਰੂ ਕਰ ਚੁੱਕੀ ਸੀ, ਉਸ ਤੋਂ ਬਾਅਦ ਨੀਤੀ ਆਉਂਦੀ ਹੈ ਤੇ ਨੀਤੀ ਦਾ ਉਹਨਾਂ ਨੇ ਭਰਪੂਰ ਫਾਇਦਾ ਚੁੱਕਿਆ।
ਜੀ। ਹੂੰ ਹੂੰ
ਜਿਹੜਾ ਉਹਨਾਂ ਦਾ ਸ਼ੇਅਰ ਮਤਲਬ ਕਿਸੇ ਟਾਈਮ ਯੱਬਦਾ ਫਿਰਦਾ ਸੀ, ਯਬਕਦਾ ਫਿਰਦਾ ਸੀ, ਅੱਜ ਉਹ ਸੈਂਕੜੇ ਪਾਰ ਕਰ ਗਿਆ।
ਹੂੰ
ਇਹ ਬਹੁਤ ਵੱਡਾ ਦੋਸ਼ ਹੈ ਨਿਤਿਨ ਗਡਕਰੀ ਤੇ।
ਜੀ।
ਪਰ ਤੁਸੀਂ ਇੱਕ ਚੀਜ਼, ਅੱਛਾ, ਕੁਝ ਚੀਜ਼ਾਂ ਹੁੰਦੀਆਂ ਨੇ ਕਿ ਜਿਹੜੀਆਂ ਤਵੱਜੋ ਮੰਗਦੀਆਂ।
ਹੂੰ
ਪਹਿਲੀ ਗੱਲ ਇਹ ਹੈ ਕਿ ਨਿਤਿਨ ਗਡਕਰੀ ਤੁਸੀਂ ਦੇਖਿਆ ਹੋਣਾ ਇੱਕ ਨਾ ਉਦਾਂ ਹੀ ਸ਼ੁਰਲੀ ਜਿਹੀ ਛੱਡ ਦਿੰਦੇ ਆ, ਹਾਈਡਰੋਜਨ ਕਾਰ ਇੱਕ ਵਾਰੀ ਦਿਖਾਈ ਜਾਂਦੇ ਸੀ, ਟੋਇਟਾ ਨੇ ਬਣਾਈ, ਆਪਾਂ ਆਹ ਚਲਾਉਣੀ ਆ, ਆਹ ਚਲਾਉਣੀ ਆ, ਮੇਰੇ ਕੋਲ ਆ ਹੈ, ਕੁਝ ਐਸਾ ਨਾਮ ਸੀ ਉਹਦਾ, ਹਾਈਡਰੋਜਨ ਕਾਰ ਟੋਇਟਾ।
ਹੂੰ। ਜੀ ਜੀ। ਹੂੰ।
ਤੁਸੀਂ ਕਾਗਜ਼ ਚੱਕ ਕੇ ਦੇਖੋ ਟੋਇਟਾ ਨੂੰ ਕਿੰਨਾ ਬੈਨੀਫਿਟ ਦਿੱਤਾ ਇਹਨਾਂ ਨੇ ਉਸ ਚੀਜ਼ 'ਚ। ਟੋਇਟਾ ਹਾਜ਼ਰ ਹੁੰਦੀ ਹੈ ਇਹਨਾਂ ਦੀ ਸੇਵਾ ਦੇ ਵਿੱਚ।
ਜੀ।
ਕੱਲਾ ਇੱਥੇ ਇਹ ਮਸਲਾ ਨਹੀਂ, ਟੋਇਟਾ ਵਾਲਾ ਚੱਕ ਕੇ ਦੇਖੋਗੇ ਤਾਂ ਟੋਇਟਾ ਨੂੰ ਵਿਸ਼ੇਸ਼ ਰਿਆਇਤ ਮਿਲੀ ਹੋਈ ਹੈ ਕਈ ਸੌ ਕਰੋੜ ਦੀ।
ਜੀ, ਮਤਲਬ ਜਿੱਧਰ ਕਹਿ ਲਓ ਕਿ ਰਹਿਮਤ ਦੀ ਨਿਗਾਹ ਹੋ ਗਈ, ਉਧਰ ਆਪਣੇ ਵਾਲੇ ਪਾਸੇ ਆਉਣਾ ਸ਼ੁਰੂ ਹੋ ਗਿਆ ਕੰਮ।
ਇੱਦਾਂ ਹੀ ਆ ਕੁਛ। ਫਿਰ ਇਹ ਤੋਂ ਇਲਾਵਾ ਅਗਲੀ ਚੀਜ਼ ਤੇ ਆ ਜਾਓ। ਹੁਣ ਕਾਰ ਦੇ ਵਿੱਚ ਬਦਲਾਅ,
ਹੂੰ।
ਇਹ ਇੱਕ ਵੱਖਰੇ ਮੰਤਰਾਲੇ ਦਾ ਕੰਮ ਹੈ।
ਜੀ।
ਜੇ ਆਪਾਂ ਵੇਖੀਏ ਪੈਟਰੋਲ ਦੇ ਵਿੱਚ ਐਥਨੋਲ ਮਿਲਾਉਣ ਦਾ, ਇਹ ਇੱਕ ਵੱਖਰੇ ਮੰਤਰਾਲੇ ਦਾ ਕੰਮ ਹੈ, ਯਾਨੀ ਇੱਕ ਵਾਤਾਵਰਣ ਮੰਤਰਾਲਾ ਹੋ ਗਿਆ, ਇੱਕ ਜੋ ਵੱਡਾ ਉਦਯੋਗਿਕ ਮੰਤਰਾਲਾ ਹੁੰਦਾ ਵੱਡੇ ਉਦਯੋਗਾਂ ਨੂੰ ਦੇਖਦਾ, ਇੱਕ ਉਹ ਹੋ ਗਿਆ।
ਹੂੰ। ਜੀ। ਹੂੰ। ਜੀ।
ਤੇ ਨਿਤਿਨ ਗਡਕਰੀ ਕੋਲ ਤੇ ਮੰਤਰਾਲਾ ਹੀ ਹੈ ਨਹੀਂ,
ਹੂੰ, ਸਾਰੇ ਸਾਂਭੀ ਪਰ ਹੋਈ ਜਾਂਦੇ ਆ।
ਉਹ ਤੇ National Highway Authority of India ਸੰਭਾਲਦੇ ਨੇ।
ਹਾਂ ਬਿਲਕੁਲ। ਜੀ।
ਤੇ ਇਹਦੇ ਵਿੱਚ ਨਿਤਿਨ ਗਡਕਰੀ ਇਕੱਲਾ ਦੋਸ਼ੀ ਕਿਉਂ ਹੈ? ਕਿਉਂਕਿ ਇਹ ਜਦੋਂ ਸਕੀਮ ਲਾਗੂ ਕੀਤੀ ਸੀ, ਉਹ ਤੇ ਹਰਦੀਪ ਸਿੰਘ ਪੁਰੀ ਹੋਰੀ ਵੀ ਮੈਦਾਨ 'ਚ ਸਨ, ਉਹ ਤੇ ਨਰਿੰਦਰ ਮੋਦੀ ਹੋਰੀ ਵੀ ਪ੍ਰੇਜ਼ ਕਰ ਰਹੇ ਸਨ।
ਹੂੰ। ਜੀ।
ਉਹ ਤਾਂ ਫੈਸਲਾ ਹੀ ਸਰਕਾਰ ਦਾ।
ਹੂੰ।
ਜੇ ਲਿਕਰ ਪਾਲਿਸੀ ਦੇ ਵਿੱਚ ਅਰਵਿੰਦ ਕੇਜਰੀਵਾਲ ਅੰਦਰ ਜਾ ਸਕਦਾ ਹੈ, ਤੇ ਜੇ ਇੱਥੇ ਗੜਬੜ ਆ ਤੇ ਨਰਿੰਦਰ ਮੋਦੀ ਕਿਉਂ ਨਹੀਂ?
ਹੂੰ।
ਸਰ ਸਾਨੂੰ ਪੈਮਾਨੇ ਇਹ ਨਹੀਂ ਅਸੀਂ ਕੇਜਰੀਵਾਲ ਦੇ ਆਲੋਚਕ ਹਾਂ ਤੇ ਅਸੀਂ ਕੋਈ ਪੈਮਾਨੇ ਆਪਣੇ ਵਿੰਗੇ ਟੇਢੇ ਕਰ ਲਈਏ, ਪੈਮਾਨੇ ਤਾਂ ਫਿਰ ਸਾਰਿਆਂ ਤੇ ਲਾਗੂ ਹੁੰਦੇ ਨੇ ਸਰ।
ਜੀ, ਉੱਥੋਂ ਤੱਕ ਪਰ ਜਾਣਦਾ ਕੌਣ ਹੈ? ਸਾਰੇ ਬਿਲਕੁਲ ਬਿਲਕੁਲ। ਹੂੰ।
ਤਾਂ ਮਤਲਬ ਕਿ ਇਹ ਤੇ ਹੁਣ ਇਹਨਾਂ ਨੂੰ ਦੇਖਣਾ ਪਵੇਗਾ। ਕਿਉਂ? ਕਿਉਂਕਿ ਸੁਪਰੀਮ ਕੋਰਟ ਨੇ ਇਹਦੇ ਤੇ ਸੁਣਵਾਈ ਨਹੀਂ ਕੀਤੀ। ਮੇਰੇ ਖਿਆਲ ਦੇ ਨਾਲ ਜਨਹਿਤ ਪਟੀਸ਼ਨ ਬਣਦੀ ਹੈ ਇਹ।
ਹੂੰ।
ਸੁਪਰੀਮ ਕੋਰਟ ਨੇ ਕਿਉਂ ਖਾਰਜ ਕਰ ਦਿੱਤੀ, ਇਹ ਤੇ ਕੋਈ ਵਧੀਆ ਤੁਹਾਨੂੰ ਕਾਨੂੰਨ ਦਾ ਜਾਣਕਾਰ ਦੱਸ ਸਕਦਾ ਹੈ, ਪਰੰਤੂ ਮੇਰੇ ਖਿਆਲ ਦੇ ਨਾਲ ਇਹ ਜਨਹਿਤ ਪਟੀਸ਼ਨ ਬਣਦੀ ਹੈ।
ਜੀ। ਹੂੰ।
ਜੇ ਸਟੀਕ ਅਧਿਐਨ ਜਾਂ ਸਾਰੀਆਂ ਜਾਣਕਾਰੀਆਂ ਜਿਹੜੀਆਂ ਉਹ ਇਸ ਤੱਥ ਦੀ ਪ੍ਰੋੜਤਾ ਕਰਦੇ ਨੇ ਕਿ ਭਾਈ ਇਹਦੇ ਨਾਲ ਕਾਰ ਕਾਰ ਦੀ ਐਵਰੇਜ, ਇੰਜਣ ਦੀ ਜਿਹੜੀ ਮੇਨਟੇਨੈਂਸ, ਉਹਦੇ ਤੇ ਫਰਕ ਪਿਆ ਤੇ ਰੇਟ ਤੇ ਕੋਈ ਫਰਕ ਨਹੀਂ ਪਿਆ, ਜਨਹਿਤ ਪਟੀਸ਼ਨ ਤੇ ਹੀ ਬਣ ਸਕਦੀ ਹੈ।
ਹੂੰ। ਜੀ। ਬਣ ਸਕਦੀ ਹੈ ਬਿਲਕੁਲ।
ਤਾਂ ਮੇਰੇ ਮਤਲਬ ਕਿ ਗੱਲ ਉੱਤੋਂ ਦੀ ਲੰਘ ਗਈ ਕਿ ਯਾਰ ਜਨਹਿਤ ਪਟੀਸ਼ਨ ਹੋਰ ਕਿੱਦਾਂ ਦੀ ਹੁੰਦੀ ਆ, ਪਰ ਇਹ ਪੱਚੀ ਪਰਸੈਂਟ ਤੱਕ ਲਿਜਾਣਾ ਚਾਹੁੰਦੇ ਸੀ ਐਥਨੋਲ।
ਹੂੰ।
ਸ਼ਾਇਦ ਛੇ ਸੱਤ ਸੌ ਕਰੋੜ ਤੋਂ ਮੁੰਡੇ ਨੂੰ ਹਜ਼ਾਰ ਕਰੋੜ ਹੀ ਬਣਾਉਣਾ ਚਾਹੁੰਦੇ ਹੋਣ।
ਹੂੰ ਹੂੰ।
ਕਹਿੰਦੇ ਹੁਣ ਪੁੱਤ ਮੈਂ ਹਾਲੇ ਜਦੋਂ ਤੱਕ ਹੈਗਾ ਨਹੀਂ ਉਹ ਹਾਰਦਾ, ਹਾਲੇ ਤੇ ਜੱਟ ਪੂਰਾ ਕਾਇਮ ਆ ਕਿ ਹਜ਼ਾਰ ਕਰੋੜ ਪੂਰਾ ਮਾਰ।
ਜੀ। ਹੂੰ।
ਤਾਂ ਮਤਲਬ ਕਿ ਫਸ ਗਏ ਨਿਤਿਨ ਗਡਕਰੀ ਜਾਂ ਨਰਿੰਦਰ ਮੋਦੀ ਹੋਰੀ ਇਸ ਮਾਮਲੇ ਦੇ ਵਿੱਚ ਵੀ।
ਜੀ।
ਪਰ ਮੈਂ ਸਮਝਦਾ ਕਿ ਇਹ ਸਾਰਾ ਕੁਝ ਉਦੋਂ ਹੋ ਰਿਹਾ ਜਦੋਂ ਉਪ ਰਾਸ਼ਟਰਪਤੀ ਦੀ ਚੋਣ ਹੈ।
ਹਾਂ, ਇਹ ਵੀ ਹੈ ਨਾ, ਨਾਲ ਸਿਆਸਤ ਵੀ ਚੱਲ ਰਹੀ ਹੈ, ਕੰਮ ਵੀ ਹੋ ਰਿਹਾ ਫਿਰ।
ਇਹ ਬੜੀ ਇੰਟਰਸਟਿੰਗ ਗੱਲ ਹੈ ਕਿ ਇਹਦੇ ਨਾਲ ਪ੍ਰੈਸ਼ਰ ਨਿਤਿਨ ਗਡਕਰੀ ਤੇ ਤੇ ਆ ਹੀ ਰਿਹਾ, ਪਰ ਗੁਜਰਾਤ ਲੌਬੀ ਤੇ ਵੀ ਬਹੁਤ ਆ ਰਿਹਾ।
ਹੂੰ
ਸਾਰੀਆਂ ਚੀਜ਼ਾਂ ਹੌਲੀ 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 ਇਹਨਾਂ ਵਾਸਤੇ ਕਹਿ ਲਓ ਕਿ ਚੈਲੰਜਿੰਗ ਬਣ ਰਹੀਆਂ ਨੇ।
ਹੂੰ ਜੀ ਜੀ ਮਿੰਟੂ ਜੀ, ਬਿਲਕੁਲ ਜੀ। ਖੈਰ ਮਿੰਟੂ ਜੀ, ਕੁਛ ਨਾਮ ਪੜ੍ਹ ਦਈਏ, ਦੋਸਤ ਆਪਣੇ ਆਪਣੇ ਨਾਲ ਰਾਜ਼ੀ ਨਹੀਂ ਮੈਨੂੰ ਲੱਗਦਾ ਕਿ ਨਾਮ ਨਾ ਪੜ੍ਹਨ ਕਰਕੇ, ਆਪਾਂ ਨਾਮ ਉਹਨਾਂ ਦੇ ਜ਼ਰੂਰ ਪੜ੍ਹਦੇ ਨੇ। ਜੱਟ ਔਨ ਫਾਇਰ ਭਾਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ। ਰੁਪਿੰਦਰ ਜੀ, ਮਲੂਕ ਸਿੰਘ ਜੀ, ਖੁਸ਼ ਢਿੱਲੋਂ ਸਾਹਿਬ, ਮਲਕੀਤ ਜੀ, ਬਸਰਾ ਸਾਹਿਬ, ਨਾਜ਼ਰ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਨਾਲ ਮੈਂ ਕਮੈਂਟ ਵੀ ਪੜ੍ਹ ਦੇਣਾ ਕਾਲਮ ਸਾਹਿਬ ਹੋਰਾਂ ਦਾ। ਨਿਤਿਨ ਗਡਕਰੀ ਦੇ ਪੁੱਤਰ ਨਿਖਿਲ ਤੇ ਸਾਰੰਗ ਦੀਆਂ ਛੋਟੀਆਂ ਕੰਪਨੀਆਂ ਨੇ ਐਥਨੋਲ ਨੀਤੀ ਦੇ ਵਿੱਚ ਕਹਿੰਦੇ ਵੱਡੀ ਕਮਾਈ ਕੀਤੀ ਹੈ। ਛੋਟੀ ਸ਼ੁਰੂਆਤ ਦਾ ਜਿਹੜਾ ਸ਼ੇਅਰ ਸੀ ਸੋਲਾਂ ਤੋਂ ਸ਼ੁਰੂ ਹੋਇਆ ਸੀਗਾ ਤੇ ਪੰਜ ਸੌ ਰੁਪਏ ਤੱਕ ਪਹੁੰਚ ਗਿਆ ਜੀ।
ਹਾਂਜੀ, ਇਹ ਕਹਿੰਦੇ ਕਿ ਈ ਦਸ ਕਾਰ ਦੀ ਐਵਰੇਜ ਘਟਾ ਦਿੱਤੀ ਹੈ, ਘਟਾ ਦਿੰਦੀ ਹੈ।
ਦੇਖੋ।
ਐਥਨੋਲ ਜਿਹੜੀ ਹੈ, ਉਹ ਕਹਿੰਦੇ ਕਿ ਕਾਰ ਦੀ ਐਵਰੇਜ ਘਟਾ ਦਿੰਦੀ ਹੈ। ਤਾਜ ਜੀ ਕਹਿ ਰਿਹਾ, ਘਟਾ ਨਹੀਂ ਘਟਾ ਹੁੰਦੀ ਹੈ ਜੀ। ਤਾਂ ਮਤਲਬ ਕਿ ਤੁਸੀਂ ਵੇਖੋ ਕਿ ਬਈ ਇਹ ਤਾਂ ਬੜੀ ਗਜ਼ਬ ਦੀ ਖੇਡ ਹੋ ਗਈ।
ਹਾਂਜੀ।
ਔਰ ਇੰਟਰਸਟਿੰਗ ਚੀਜ਼ ਤੁਹਾਨੂੰ ਮੈਂ ਦੱਸਾਂ ਕਿ ਮੈਂ ਇਸ ਗੱਲ ਦੀ ਜਦੋਂ ਪੋਲ ਖੋਲੀ ਕੁਝ ਹਫ਼ਤੇ ਪਹਿਲਾਂ, ਤਾਂ ਕੁਝ ਲੋਕਾਂ ਨੇ ਮੈਨੂੰ ਮਤਲਬ ਕਿ ਕ੍ਰਿਟੀਸਾਈਜ਼ ਕੀਤਾ ਕਿ ਨਿਤਿਨ ਗਡਕਰੀ ਤਾਂ ਬਹੁਤ ਇਮਾਨਦਾਰ ਹੈ।
ਹੂੰ ਜੀ।
ਮੈਂ ਕਿਹਾ ਮੈਂ ਵੀ ਉਹਨਾਂ ਲੋਕਾਂ ਦੀ ਸੂਚੀ ਵਿੱਚ ਹੀ ਸ਼ਾਮਲ ਸੀ ਜੋ ਨਿਤਿਨ ਗਡਕਰੀ ਨੂੰ ਬਹੁਤ ਗ੍ਰੇਟ ਬੰਦਾ ਸਮਝਦੇ ਸਨ।
ਹੂੰ ਹੂੰ ਜੀ।
ਕਈ ਵਾਰ ਬਈ ਇਹ ਹੁੰਦਾ ਕਿ ਅਸੀਂ ਇਨਸਾਨ ਨੂੰ ਕਈ ਵਾਰ ਖੁਦਾ ਵਾਂਗੂ ਪੂਜਦੇ ਹਾਂ ਤੇ ਜਦੋਂ ਉਸ ਸਾਡੇ ਲੱਤ ਮਾਰਦਾ ਨਾ, ਫਿਰ ਪਤਾ ਲੱਗਦਾ ਕਿ ਜਿਸ ਨੂੰ ਪੂਜਿਆ ਸੀ ਖੁਦਾ ਜਾਣ ਕੇ, ਉਹ ਤੇ ਪੱਥਰ ਤੋਂ ਵੀ ਭੈੜਾ ਨਿਕਲਿਆ ਯਾਰ।
ਹੂੰ ਹੂੰ ਜੀ। ਹੂੰ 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 ਪੱਥਰ ਕੇ ਸਨਮ ਹੈ, ਪੱਥਰ ਕੇ ਸਨਮ ਨਿਕਲੇ। ਅਮਨਦੀਪ ਕੁਮਾਰ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ। ਇੰਜੋਏ ਕਰੋ ਤੁਸੀਂ ਪੀਜ਼ਾ ਵੀ ਤੇ ਨਾਲ ਨਾਲ ਖਬਰਾਂ ਵੀ ਮੈਂ ਤੁਹਾਡੇ ਨਾਲ ਹੋਰ ਸਾਂਝੀਆਂ ਕਰਦਾ। ਮਿੰਟੂ ਜੀ, ਇੱਕ ਅੰਮ੍ਰਿਤਸਰ ਦੀ ਖਬਰ ਆਪਾਂ ਸਾਂਝੀ ਕਰੀਏ।
ਹਾਂ ਜੀ,
ਕਹਿੰਦੇ ਕਿ ਆਮ ਆਦਮੀ ਪਾਰਟੀ ਦੇ ਮੁਖੀ ਵੀ ਸੀਗੇ, ਆਗੂ ਵੀ ਸੀਗੇ ਤੇ ਨਾਲ
ਆਹ ਦੇਖੋ, ਤੁਸੀਂ ਨਾਮ ਲੈਣ ਦੀ ਸ਼ੁਰੂਆਤ ਤੇ ਕਰ ਦਿੱਤੀ, ਹੁਣ ਕਿੰਨੇ ਲਾਂਭੇ ਆ। ਸੋ ਪਲੀਜ਼, ਮੈਨੂੰ ਸਮਝ ਨਹੀਂ ਆਉਂਦੀ, ਮੈਂ ਬਹੁਤ ਵਾਰੀ ਅਪੀਲ ਕੀਤੀ ਹੈ ਕਿ ਯਾਰ ਆਪਾਂ ਮਤਲਬ ਕਿਸ ਚੀਜ਼ ਵਾਸਤੇ ਜੁੜੇ ਆ, ਪਹਿਲਾਂ ਆਪਾਂ ਨੂੰ ਆਪਾਂ ਨੂੰ ਉਸ ਮੰਤਵ ਤੋਂ ਸ਼ਾਇਦ ਥਿੜਕਣਾ ਨਹੀਂ ਚਾਹੀਦਾ।
ਭਾਜੀ ਉਹ ਲਾਂਭੇ ਹੀ ਸੀਗੇ, ਮੈਂ ਕਿਹਾ ਚਲੋ ਨਾ ਪੜ੍ਹ ਦਈਏ। ਹੂੰ ਹੂੰ
ਆਪਣਾ ਮੰਤਵ ਹੈ, ਮੈਂ ਚੁੱਪ ਕਰਕੇ ਮਤਲਬ ਸੁਣਦਾ ਹਾਂ ਜੀ ਤੁਹਾਡੀਆਂ ਗੱਲਾਂ ਜੋ ਹੁੰਦੀਆਂ ਕਰਦੀਆਂ, ਮੈਂ ਪੜ੍ਹ ਪੜ੍ਹਦਾ ਰਹਿੰਦਾ, ਕਮੈਂਟ ਪੜ੍ਹਦਾ ਰਹਿੰਦਾ, ਬਹੁਤ ਅੱਛੇ ਕਮੈਂਟ ਹੁੰਦੇ ਆ।
ਹੂੰ ਜੀ ਜੀ
ਪਰ ਮੇਰੇ ਖਿਆਲ ਦੇ ਨਾਲ ਚਲੋ ਤੁਹਾਡੀ ਮਰਜ਼ੀ ਆ, ਪਰ ਆਪਣਾ ਮੰਤਵ ਤੇ ਇਹ ਹੈ ਕਿ ਜਾਣਕਾਰੀ ਲਈਏ, ਜਾਣਕਾਰੀ ਦਈਏ।
ਜੀ
ਅਸੀਂ ਇਸ ਮੰਤਵ ਨੂੰ ਨਾ ਕਿਤੇ ਥੜਕਾ ਬੈਠੀਏ ਆਪਦੇ ਨਾਵਾਂ ਦੇ ਚੱਕਰ ਦੇ ਵਿੱਚ। ਨਾ ਤੁਹਾਡੇ ਸਾਰਿਆਂ ਦੇ ਅੱਛੇ ਆ, ਸਾਡੇ ਲਈ ਬਹੁਤ ਸਤਿਕਾਰਤ ਨੇ ਸਾਰਿਆਂ ਦੇ, ਤੇ ਜੇ ਕਿਤੇ ਕੋਈ ਰਹਿ ਜਾਂਦੇ ਆ ਜੀ, ਕੋਈ ਗੱਲ ਨਹੀਂ ਹੈ, ਥੋੜਾ ਐਡਜਸਟ ਕਰ ਲਿਆ ਕਰੋ।
ਬਿਲਕੁਲ ਜੀ। ਹੂੰ ਜੀ, ਬੇਨਤੀ ਤੇ ਉਹ ਹੁੰਦੀ ਹੈ, ਪਰ ਚਲੋ ਕੋਈ ਗੱਲ ਨਹੀਂ, ਅੱਜ ਸ਼ੁੱਕਰਵਾਰ ਦਾ ਦਿਨ ਹੈ ਜੀ, ਦੋਸਤਾਂ ਨੇ ਵੀ ਖੁਸ਼ ਕਰ ਦਿੰਦੇ ਆਪਾਂ।